ਤਾਂ ਅੱਜ ਮੋਗਾ ਦੇ ਪਿੰਡ ਕਿੱਲੀ ਚਾਹਲਾਂ ਵਿਖੇ ਅਕਾਲੀ ਦਲ ਦਾ ਜ਼ਬਰਦਸਤ ਸ਼ਕਤੀ ਪ੍ਰਦਰਸ਼ਨ ਵੇਖਣ ਨੂੰ ਮਿਲਿਆ। ਪਾਰਟੀ ਦੇ ਸੌ ਸਾਲਾ ਸਥਾਪਨਾ ਦਿਹਾੜੇ ਮੌਕੇ ਇੱਥੇ ਵਿਸ਼ਾਲ ਰੈਲੀ ਕੀਤੀ ਗਈ। ਚਾਲੀ ਏਕੜ ਦੇ ਰਕਬੇ 'ਚ ਮੁੱਖ ਪੰਡਾਲ 'ਚ ਲੋਕਾਂ ਦਾ ਵਿਸ਼ਾਲ ਹਜੂਮ ਇਕੱਤਰਿਤ ਹੁੰਦਾ ਵਿਖਾਈ ਦਿੱਤਾ। ਰੈਲੀ ਸਥਾਨ ਦੇ ਦਸ ਕਿਲੋਮੀਟਰ ਦੇ ਦਾਇਰੇ 'ਚ ਵੱਡਾ ਜਾਮ ਲੱਗ ਗਿਆ। ਦਸ ਦਸ ਕਿਲੋਮੀਟਰ ਪੈਦਲ ਚੱਲ ਕੇ ਰੈਲੀ ਸਥਾਨ ਤੇ ਲੋਕ ਪਹੁੰਚਣ ਦੇ ਲਈ ਮਜਬੂਰ ਹੋਏ। ਤਸਵੀਰਾਂ ਤੁਹਾਡੇ ਟੀਵੀ ਸਕਰੀਨ ਤੇ ਤੁਸੀਂ ਵੇਖ ਪਾ ਰਹੇ ਹੋ ਪਿੰਡ ਕਿੱਲੀ ਚਾਹਲਾਂ ਦੀਆਂ, ਜਿੱਥੇ shiromani akali dal ਦੇ ਸੌ ਸਾਲਾ ਸਥਾਪਨਾ ਦਿਵਸ ਮੌਕੇ ਵਿਸ਼ਾਲ ਰੈਲੀ ਦਾ ਪ੍ਰਬੰਧ ਕੀਤਾ ਗਿਆ ਸੀ। ਹਾਲਾਂਕਿ ਇੱਥੇ ਥਾਂ ਛੋਟੀ ਸਾਬਤ ਹੁੰਦੀ ਵਿਖਾਈ ਦਿੱਤੀ। ਦਸ ਦਸ ਕਿਲੋਮੀਟਰ ਲੰਬਾ ਜਦ ਜਾਮ ਲੱਗਾ ਤਾਂ ਕਈ ਲੋਕ ਪੈਦਲ ਚੱਲ ਕੇ ਰੈਲੀ ਸਥਾਨ ਤੱਕ ਪਹੁੰਚਣ ਦੇ ਲਈ ਮਜਬੂਰ ਹੋਏ, ਪਰ ਫਿਰ ਵੀ ਇਹ ਜੋਸ਼ ਵਾਕਈ ਹੀ ਵੱਡਾ ਸਿਆਸੀ ਸੁਨੇਹਾ ਦਿੰਦਾ ਬਿਆਨ ਕਰ ਰਿਹਾ ਹੈ। ਜੀ ਹਾਂ, shiromani akali dal ਦੇ ਸੌ ਸਾਲ ਪੂਰੇ ਹੋਣ ਮੌਕੇ ਇਸ ਵਿਸ਼ਾਲ ਰੈਲੀ ਦਾ ਪ੍ਰਬੰਧ ਕੀਤਾ ਗਿਆ ਸੀ ਤੇ ਉਮੀਦ ਨਾਲੋਂ ਕਿਧਰੇ ਵੱਧ ਇਕੱਠ ਇੱਥੇ ਹੁੰਦਾ ਵਿਖਾਈ ਦਿੱਤਾ। ਸਾਰਾ ਪੰਡਾਲ ਕੇਸਰੀ ਝੰਡਿਆਂ ਦੇ ਨਾਲ, shiromani akali dal ਦੇ ਨਾਅਰਿਆਂ ਦੇ ਨਾਲ ਗੂੰਜਦਾ ਸੁਣਾਈ ਦਿੱਤਾ। ਚਾਲੀ ਏਕੜ ਦੇ ਰਕਬੇ 'ਚ ਮੁੱਖ ਪੰਡਾਲ 'ਚ ਵੱਡਾ ਇਕੱਤਰ ਵੱਡੀ ਇਕੱਤਰਤਾ ਅੱਜ ਇੱਥੇ ਵਿਖਾਈ ਦਿੱਤੀ ਤੇ ਮੰਚ ਤੋਂ shiromani akali dal ਪ੍ਰਧਾਨ ਸੁਖਬੀਰ ਸਿੰਘ ਬਾਦਲ ਨੂੰ ਸੁਣਨ ਦੇ ਲਈ ਲੋਕ ਦਸ ਦਸ ਕਿਲੋਮੀਟਰ ਤੱਕ ਪੈਦਲ ਚੱਲ ਕੇ ਰੈਲੀ ਤੱਕ ਪਹੁੰਚੇ, ਕਿਉਂਕਿ ਵਿਸ਼ਾਲ ਜਾਮ ਅੱਜ ਇੱਥੇ ਲੱਗ ਚੁੱਕਿਆ ਸੀ। ਲੋਕਾਂ ਦਾ ਵੱਡਾ ਹਜੂਮ ਵੱਡਾ ਸਿਆਸੀ ਸੁਨੇਹਾ ਪ੍ਰਦਾਨ ਕਰਦਾ ਵਿਖਾਈ ਦਿੱਤਾ। ਮੋਗਾ ਦੇ ਪਿੰਡ ਕਿੱਲੀ ਚਾਹਲਾਂ ਦੀਆਂ ਇਹ ਖਾਸ ਤਸਵੀਰਾਂ।
ਅੱਜ ਦਾ ਇਤਿਹਾਸਿਕ ਇਕੱਠ ਜਿਹੜਾ ਪੰਜ ਤੋਂ ਸੱਤ ਲੱਖ ਦਾ ਇਕੱਠ ਆ, ਇਹ ਅੱਜ ਇੱਕ ਆਉਣ ਵਾਲੀ ਸਰਕਾਰ ਦਾ ਮੁੱਢ ਬੰਨੂਗਾ ਤੇ shiromani akali dal ਦੀ ਜਿਹੜੀ ਬਹੁਤ ਵੱਡੇ ਬਹੁਮਤ ਨਾਲ ਸਰਕਾਰ ਬਣਨ ਜਾ ਰਹੀ ਆ।
ਇਹ ਆਉਣ ਵਾਲੇ ਚੋਣ ਦਾ ਆਗਾਜ਼ ਹੈ, ਲੋਕਾਂ ਦੀ ਸੋਚ ਹੈ, ਲੋਕਾਂ ਨੇ ਅਕਾਲੀ ਦਲ ਨੂੰ ਪਹਿ ਆਪਦੇ ਮਨਾਂ ਦੇ ਵਿੱਚ ਬਿਠਾਇਆ ਹੋਇਆ। ਇਹ ਅੱਜ ਦਾਅਵਾ ਕਰ ਹੋ ਗਿਆ ਇਸ ਗੱਲ ਦਾ।
ਕਾਂਗਰਸ ਦੀਆਂ ਮਾੜੀਆਂ ਨੀਤੀਆਂ ਤੋਂ ਦੁਖੀ ਹੋ ਕੇ ਲੋਕ ਘਰਾਂ ਚੋਂ ਨਿਕਲ ਤੁਰੇ ਹਨ ਅਤੇ shiromani akali dal ਦਾ ਸਾਥ ਦੇਣ ਲਈ ਬੜੇ ਉਤਾਵਲੇ ਹਨ।
ਅਸੀਂ ਇਹ ਕਹਿਣਾ ਚਾਹੁੰਦੇ ਆ ਜੀ, shiromani akali dal ਦੀ ਸਰਕਾਰ ਆ ਰਹੀ ਆ ਦੋ ਹਜ਼ਾਰ ਬਾਈ ਚ, ਜੋ ਇੱਥੋਂ ਦਿਖ ਰਿਹਾ ਇਸ ਇਕੱਠ ਤੋਂ।
ਉਹ ਸਰਦਾਰ ਸੁਖਬੀਰ ਸਿੰਘ ਬਾਦਲ ਦੀ ਅਗਵਾਈ ਦੇ ਵਿੱਚ ਅੱਜ ਇੱਥੇ ਸਾਰਾ ਬਹੁਤ ਨੌਜਵਾਨਾਂ ਦਾ ਇਕੱਠ ਹੈਗਾ ਤੇ ਉਹ ਸਾਰੇ ਨੌਜਵਾਨ ਆ ਜਿਹੜੇ ਉਹ ਇਹਨਾਂ ਦੀ ਅਗਵਾਈ 'ਚ ਚੱਲਣ।
Shiromani Akali Dal ਦੇ ਸੌਵੇਂ ਸਥਾਪਨਾ ਦਿਵਸ ਮੌਕੇ ਅੱਜ ਦੀ ਜਿਹੜੀ ਰੈਲੀ ਮੋਗੇ ਦੀ, ਉਹ ਇਤਿਹਾਸਿਕ ਹੋ ਚੁੱਕੀ ਹੈ ਔਰ ਤਸਵੀਰਾਂ ਅਸੀਂ ਲਗਾਤਾਰ ਦਿਖਾ ਰਹੇ ਹਾਂ। ਤੁਸੀਂ ਦੇਖ ਸਕਦੇ ਹੋ ਕਿ ਇਹ ਮੋਗਾ ਦੇ ਵਿੱਚ ਦਾ ਇਹ ਜਿਹੜੀ ਰੈਲੀ ਦੇ ਵਿੱਚ ਸ਼ਾਮਲ ਹੋਣ ਜਾ ਰਹੇ ਵਰਕਰਾਂ ਦਾ ਇਹ ਇਕੱਠ ਹੈ ਔਰ ਬੱਸਾਂ ਦੇ ਵਿੱਚ ਸਵਾਰ ਹੋ ਕੇ ਵਰਕਰ ਰੈਲੀ ਦੇ ਵਿੱਚ ਸ਼ਾਮਲ ਹੋਏ, ਕਿਉਂਕਿ ਸਵੇਰ ਤੋਂ ਹੀ ਇਹ ਨੌਂ ਵਜੇ ਤੋਂ ਰੈਲੀ ਦੇ ਵਿੱਚ ਸ਼ਾਮਲ ਹੋਣ ਦੇ ਲਈ ਪੰਜਾਬ ਭਰ ਤੋਂ, ਚਾਹੇ ਹਰਿਆਣਾ ਦੀ ਗੱਲ ਕਰੀਏ, ਚਾਹੇ ਦਿੱਲੀ ਦੀ ਗੱਲ ਕਰੀਏ, ਪੰਜਾਬ ਤੋਂ ਬਾਹਰਲੇ ਸੂਬਿਆਂ ਤੋਂ ਵੀ ਜਿਹੜਾ shiromani akali dal ਦੇ ਵਰਕਰ ਹੈ, ਯੂਥ akali dal ਦੇ ਵਰਕਰ ਹੈ ਔਰ ਚਾਹੇ ਉਹ ਆਮ ਜਨਤਾ ਪੰਜਾਬ ਦੇ ਵਿੱਚ ਅਲੱਗ-ਅਲੱਗ ਪਿੰਡਾਂ ਤੋਂ ਇੱਥੇ shiromani akali dal ਦੇ ਸੌਵੇਂ ਸਥਾਪਨਾ ਦਿਵਸ ਮੌਕੇ ਅੱਜ ਸ਼ਾਮਲ ਹੋਏ। ਔਰ ਮੈਂ ਅਗਰ ਘੜੀ ਤੇ ਟਾਈਮ ਦਿਖਾਵਾਂ ਤਾਂ ਹੁਣ ਟਾਈਮ ਜਿਹੜਾ ਹੈ ਉਹ ਸਾਢੇ ਤਿੰਨ ਤੋਂ ਉੱਪਰ ਹੋ ਚੁੱਕਿਆ। ਸਵੇਰੇ ਨੌਂ ਵਜੇ ਇਹ ਆਵਾਜਾਈ ਸ਼ੁਰੂ ਹੋਈ ਸੀ ਵਰਕਰਾਂ ਦੀ ਔਰ ਬੱਸਾਂ ਦਾ ਜਿਹੜਾ ਕਾਫਲਾ ਉਹ ਹਜੇ ਵੀ ਆ ਰਿਹਾ।
ਕਿੱਲੀ ਚਾਹਲ ਦੇ ਵਿੱਚ ਜਿਹੜੀ ਇਹ ਰੈਲੀ ਰੱਖੀ ਗਈ ਹੈ, ਇਤਿਹਾਸਿਕ ਹੋ ਚੁੱਕੀ ਹੈ, ਕਿਉਂਕਿ ਇੰਨਾ ਭਾਰੀ ਇਕੱਠ ਜਿਹੜੇ shiromani akali dal ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ ਇਹ ਪਹਿਲੇ ਹੀ ਆਖ ਦਿੱਤਾ ਸੀ ਕਿ ਦੋ ਲੱਖ ਦੇ ਕਰੀਬ ਜਿਹੜੇ ਵਰਕਰ ਹੈ, ਚਾਹੇ shiromani akali dal ਦੇ, ਚਾਹੇ ਯੂਥ akali dal ਦੇ ਵਰਕਰ ਹੈ, ਚਾਹੇ ਆਮ ਜਨਤਾ, ਉਹ ਇਸ ਰੈਲੀ ਵਿੱਚ ਸ਼ਾਮਲ ਹੋਏਗੀ। ਪਰ ਜਿਹੜਾ ਚਾਲੀ ਏਕੜ ਦੇ ਵਿੱਚ ਪੰਡਾਲ ਲਾਇਆ ਗਿਆ ਸੀ, ਉੱਥੇ ਜਗ੍ਹਾ ਘੱਟ ਪੈ ਗਈ। ਸੱਠ ਏਕੜ ਦੇ ਵਿੱਚ ਪਾਰਕਿੰਗ ਸੀ। ਅਸੀਂ ਪੰਡਾਲ ਤੋਂ ਤਕਰੀਬਨ ਡੇਢ ਕਿਲੋਮੀਟਰ ਦੀ ਦੂਰੀ ਤੇ ਆਏ। ਡੇਢ ਕਿਲੋਮੀਟਰ ਦੀ ਦੂਰੀ ਤੇ ਤੁਸੀਂ ਦੇਖ ਸਕਦੇ ਹੋ ਕਿ ਬੱਸਾਂ ਦੇ ਵਿੱਚ ਵਰਕਰ ਆ ਜਿਹੜੇ, ਚਾਹੇ ਉਹ ਆਮ ਜਨਤਾ, ਉਹ ਰੈਲੀ ਦੇ ਵਿੱਚ ਹਜੇ ਵੀ ਸ਼ਾਮਲ ਹੋਣ ਦੇ ਲਈ ਜਾ ਰਹੇ ਨੇ। ਸਵੇਰੇ ਨੌ ਵਜੇ ਇਹ ਵਰਕਰਾਂ ਦੀ ਆਵਾਜਾਈ ਸ਼ੁਰੂ ਹੋਈ ਸੀ ਔਰ ਸਾਢੇ ਤਿੰਨ ਤੋਂ ਉੱਪਰ ਸਮਾਂ ਹੋ ਚੁੱਕਿਆ, ਪਰ ਹਜੇ ਵੀ ਵਰਕਰ ਦੂਰ ਦਰਾਡੇ ਪਿੰਡਾਂ ਤੋਂ, ਪੰਜਾਬ ਦੇ ਅਲੱਗ-ਅਲੱਗ ਜ਼ਿਲ੍ਹਿਆਂ ਤੋਂ, ਚਾਹੇ ਉਹ ਬਾਕੀ ਹੋਰ ਸੂਬੇ ਨੇ ਉਹਨਾਂ ਤੋਂ ਆ ਰਹੇ ਨੇ। ਬੀਐਸ ਬਸਪਾ ਦੇ ਵਰਕਰ ਵੀ ਇਸ shiromani akali dal ਦੇ ਵਿੱਚ ਇਕੱਠ ਜਿਹੜਾ ਵੇਖਣ ਨੂੰ ਮਿਲ ਰਿਹਾ shiromani akali dal ਤੇ ਬਸਪਾ ਦੇ ਵਰਕਰਾਂ ਦਾ। ਬੱਸਾਂ ਦੇ ਉੱਤੇ ਦੇਖ ਸਕਦੇ ਹੋ ਐਸਓਆਈ ਦੀਆਂ ਝੰਡੀਆਂ ਲੱਗੀਆਂ ਹੋਈਆਂ ਨੇ, shiromani akali dal ਦੀਆਂ ਝੰਡੀਆਂ ਲੱਗੀਆਂ ਨੇ ਔਰ ਉਤਸ਼ਾਹ ਵੇਖਣ ਨੂੰ ਮਿਲ ਰਿਹਾ, ਭਾਰੀ ਉਤਸ਼ਾਹ ਵਰਕਰਾਂ ਦੇ ਵਿੱਚ। ਇਹ ਇਕੱਠ ਆਪਣੇ ਆਪ ਦੇ ਵਿੱਚ ਵੀਹ ਸੌ ਬਾਈ ਦੇ ਜਿਹੜੇ ਵਿਧਾਨ ਸਭਾ ਚੋਣਾਂ ਨੇ, ਇਹ shiromani akali dal ਤੇ ਬਸਪਾ ਨੂੰ ਵੀਹ ਸੌ ਬਾਈ ਦੇ ਵਿੱਚ ਜਿੱਤ ਦੇ ਵੱਲ ਇਸ਼ਾਰਾ ਕਰ ਰਿਹਾ। ਇਹ ਇਕੱਠ ਦੋ ਲੱਖ ਤੋਂ ਉੱਪਰ ਇਹ ਜਿੰਨਾ ਵੀ ਅੱਜ ਇਕੱਠ ਵੇਖਣ ਨੂੰ ਮਿਲਿਆ, ਕਿਉਂਕਿ shiromani akali dal ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ ਅੰਦਾਜ਼ਾ ਇਹ ਲਾਇਆ ਸੀ ਕਿ ਦੋ ਲੱਖ ਦੇ ਕਰੀਬ ਇਕੱਠ ਹੋਏਗਾ, ਪਰ ਦੋ ਲੱਖ ਤੋਂ ਉੱਪਰ ਇਹ ਇਕੱਠ ਵੇਖਣ ਨੂੰ ਮਿਲ ਰਿਹਾ। ਬਾਰਾਂ ਵਜੇ shiromani akali dal ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਪੰਡਾਲ ਦੇ ਵਿੱਚ ਆ ਚੁੱਕੇ ਸੀ ਔਰ ਨੌ ਵਜੇ ਸਵੇਰ ਤੋਂ ਹੀ ਆਵਾਜਾਈ ਸ਼ੁਰੂ ਹੋ ਗਈ ਸੀ ਵਰਕਰਾਂ ਦੀ। ਪਰ ਇੱਕ ਦਿਨ ਪਹਿਲੇ ਵੀ ਕਈ ਵਰਕਰ ਬੱਸਾਂ ਦੇ ਵਿੱਚ ਸਵਾਰ ਹੋ ਕੇ ਉਸ ਪੰਡਾਲ ਤੱਕ ਪਹੁੰਚੇ। ਦੋ ਦਿਨਾਂ ਤੋਂ ਵਰਕਰ ਜਿਹੜੇ ਨੇ ਇਸ ਰੈਲੀ ਦੇ ਵਿੱਚ ਸ਼ਾਮਲ ਹੋਣ ਨੂੰ ਕਾਫੀ ਉਤਸ਼ਾਹਿਤ ਸੀ ਔਰ ਦੂਰ ਦੂਰ ਤੱਕ ਮੇਰਾ ਕੈਮਰਾਮੈਨ ਨੇ ਤਸਵੀਰਾਂ ਦਿਖਾ ਰਿਹਾ, ਤੁਸੀਂ ਦੇਖ ਸਕਦੇ ਹੋ ਕਿ ਹਜੇ ਵੀ ਵਰਕਰ ਜਿਹੜੇ ਨੇ ਉਹ ਆ ਰਹੇ ਨੇ ਰੈਲੀ ਦੇ ਵਿੱਚ ਸ਼ਾਮਲ ਹੋਣ ਦੇ ਲਈ। ਔਰ ਇਹ ਪੰਡਾਲ ਤੋਂ ਡੇਢ ਕਿਲੋਮੀਟਰ ਦੂਰੀ ਦੀਆਂ ਇਹ ਤਸਵੀਰਾਂ ਨੇ। ਵੱਡਾ ਜੈਮ ਲੱਗਾ ਹੋਇਆ। ਵੀਹ ਸੌ ਬਾਈ ਜਿਹੜਾ ਮਿਸ਼ਨ ਹੈ shiromani akali dal ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ ਜਿਹੜਾ ਮਿੱਥਿਆ ਸੀ, ਉਹ ਇਸ ਇਕੱਠ ਦੇ ਵਿੱਚ ਤਸਵੀਰਾਂ ਦੇ ਵਿੱਚ ਪੂਰਾ ਹੁੰਦਾ ਨਜ਼ਰ ਆ ਰਿਹਾ, ਕਿਉਂਕਿ ਲਗਾਤਾਰ ਪੰਜਾਬ ਦੇ ਵਿੱਚ ਸੁਖਬੀਰ ਸਿੰਘ ਬਾਦਲ ਲਗਾਤਾਰ ਰੈਲੀਆਂ ਕਰ ਰਹੇ ਨੇ ਅਲੱਗ-ਅਲੱਗ ਹਲਕਿਆਂ ਦੇ ਵਿੱਚ ਜਾ ਕੇ। ਪਰ ਇਹ ਜਿਹੜੀ ਵੱਡੀ ਰੈਲੀ shiromani akali dal ਦੇ ਸੌਵੇਂ ਸਥਾਪਨਾ ਦਿਵਸ ਤੇ ਰੱਖੀ ਗਈ, ਇਹ ਕਈ ਇਤਿਹਾਸਿਕ ਜਿਹੜੀ ਹੈ ਉਹ ਪਿੱਛੇ ਇਤਿਹਾਸ ਛੱਡ ਗਈ ਕਿ ਇੰਨਾ ਵੱਡਾ ਇਕੱਠ ਜਿਹੜਾ ਵੇਖਣ ਨੂੰ ਮਿਲਿਆ, ਉਹ ਆਪਣੇ ਆਪ ਦੇ ਵਿੱਚ ਇੱਕ ਵੱਖਰਾ ਇਕੱਠ ਹੈ। ਔਰ ਵੀਹ ਸੌ ਬਾਈ ਦੇ ਜਿਹੜੇ ਵਿਧਾਨ ਸਭਾ ਚੋਣਾਂ ਨੇ, ਇਹ ਉਸ ਦੇ ਵੱਲ shiromani akali dal ਤੇ ਬਸਪਾ ਦਾ ਜਿੱਤ ਦਾ ਮੁਕੰਮਲ ਜਿਹੜਾ ਹੈ ਉਹ ਇਸ਼ਾਰਾ ਹੈ। ਔਰ ਲੱਗਦਾ ਕਿ shiromani akali dal ਤੇ ਬਸਪਾ ਵੀਹ ਸੌ ਬਾਈ ਦੇ ਵਿੱਚ ਇਸੇ ਇਕੱਠ ਦੇ ਨਾਲ, ਇਸੇ ਇਕੱਠ ਦੀਆਂ ਤਸਵੀਰਾਂ ਦੇ ਨਾਲ ਸਰਕਾਰ ਬਣਾ ਸਕੇਗੀ। ਕੈਮਰਾਮੈਨ ਗੁਰਦੇਵ ਦੇ ਨਾਲ ਨਵੀਨ ਸ਼ਰਮਾ, PTC News.
ਤਾਂ ਤਸਵੀਰਾਂ ਤੁਸੀਂ ਵੇਖੀਆਂ, ਅੱਜ ਦੀ ਮੋਗਾ ਰੈਲੀ ਦੇ ਵਿੱਚ ਲੋਕਾਂ ਦਾ ਠਾਠਾਂ ਮਾਰਦਾ ਇਕੱਠ ਨਜ਼ਰ ਆਇਆ। ਜਿੱਥੇ ਕਿਤੇ ਵੀ ਨਜ਼ਰ ਮਾਰੀਏ, ਹਰ ਪਾਸੇ ਹਰ ਪਾਸੇ ਲੋਕਾਂ ਦਾ ਹੁਜੂਮ ਨਜ਼ਰ ਆ ਰਿਹਾ ਸੀ। ਇਸ ਬਾਰੇ ਹੋਰ ਜ਼ਿਆਦਾ ਜਾਣਕਾਰੀ ਦੇ ਰਹੇ ਨੇ ਸਾਡੇ ਸਹਿਯੋਗੀ ਪਤਰਸ ਮਸੀਹ।
ਦੇ ਠਾਠਾਂ ਮਾਰਦੀਆਂ ਇਕੱਠ ਦੀਆਂ ਇਹ ਤਸਵੀਰਾਂ ਨੇ ਪਿੰਡ ਕਿੱਲੀ ਚਾਹਲਾਂ ਦੇ ਮੈਦਾਨ ਦੀਆਂ, ਜਿੱਥੇ ਅੱਜ shiromani akali dal ਦੇ ਵੱਲੋਂ ਸੌਵਾਂ ਸਥਾਪਨਾ ਦਿਵਸ ਮਨਾਇਆ ਜਾ ਰਿਹਾ। ਮੰਚ ਦੇ ਉੱਪਰ shiromani akali dal ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ, ਸਾਬਕਾ ਕੇਂਦਰੀ ਮੰਤਰੀ ਹਰਸਿਮਰਤ ਬਾਦਲ ਔਰ ਹੋਰ ਸੀਨੀਅਰ ਲੀਡਰਸ਼ਿਪ ਮੌਜੂਦ ਹੈ। ਅਕਾਲੀ ਦਲ ਦੇ ਪ੍ਰਧਾਨ ਦੇ ਵੱਲੋਂ ਜਦੋਂ ਆ ਕੇ ਲੋਕਾਂ ਦਾ ਇਸਤਕਬਾਲ ਕੀਤਾ ਗਿਆ, ਲੋਕਾਂ ਨੂੰ ਆ ਕੇ ਫਤਿਹ ਬੁਲਾਈ ਗਈ, ਤਾਂ ਇੱਕ ਜੋਸ਼ ਦੇ ਰੂਪ ਦੇ ਵਿੱਚ ਲੋਕਾਂ ਨੇ ਉਸ ਫਤਿਹ ਦਾ ਹੁੰਗਾਰਾ ਦਿੱਤਾ। ਤਸਵੀਰਾਂ ਤੁਸੀਂ ਵੇਖ ਰਹੇ ਹੋ ਕਿ ਚਾਰੇ ਪਾਸੇ ਮੈਦਾਨ ਦੇ ਵਿੱਚ ਕੇਸਰੀ ਝੰਡੀਆਂ, shiromani akali dal ਦੀਆਂ ਝੰਡੀਆਂ ਜਿਹੜੀਆਂ ਨਜ਼ਰ ਆ ਰਹੀਆਂ ਨੇ। ਤਾਂ ਇਹ ਠਾਠਾਂ ਮਾਰਦਾ ਇਕੱਠ, ਜਿਸ ਤਰੀਕੇ ਨਾਲ shiromani akali dal ਦੇ ਪ੍ਰਧਾਨ ਦੇ ਵੱਲੋਂ ਦਾਅਵਾ ਕੀਤਾ ਜਾ ਰਿਹਾ ਸੀਗਾ ਕਿ ਲੱਖਾਂ ਦਾ ਇਕੱਠ ਜਿਹੜਾ ਇਸ ਚਾਲੀ ਏਕੜ ਦੇ ਰਕਬੇ ਦੇ ਵਿੱਚ ਨਜ਼ਰ ਆ ਰਿਹਾ, ਤਾਂ ਇੱਕ ਤਰੀਕੇ ਨਾਲ ਇਸ ਮੈਦਾਨ ਤੋਂ ਇੱਕ ਵਾਰ ਫਿਰ shiromani akali dal ਨੇ ਜਿਸ ਤਰੀਕੇ ਨਾਲ ਆਪਣਾ ਸ਼ਕਤੀ ਪ੍ਰਦਰਸ਼ਨ ਕੀਤਾ, ਵਿਰੋਧੀ ਧਿਰਾਂ ਨੂੰ ਇੱਕ ਸੁਨੇਹਾ ਦਿੱਤਾ ਆਪਣੇ ਗੌਰਵਮਈ ਇਤਿਹਾਸ ਦਾ ਔਰ ਆਉਣ ਵਾਲੀਆਂ ਵਿਧਾਨ ਸਭਾ ਚੋਣਾਂ ਦੇ ਵਿੱਚ ਅਕਾਲੀ ਦਲ ਦੀ ਮਜ਼ਬੂਤੀ ਦਾ। ਤਾਂ ਇਹ ਤਸਵੀਰਾਂ ਜਿਹੜੀਆਂ ਬਿਆਨ ਕਰ ਰਹੀਆਂ ਨੇ shiromani akali dal ਦੀ ਇਕਜੁੱਟਤਾ ਨੂੰ, shiromani akali dal ਪ੍ਰਤੀ ਲੋਕਾਂ ਦੇ ਭਰੋਸੇ ਨੂੰ, ਲੋਕਾਂ ਦੀ ਵਿਸ਼ਵਾਸਯੋਗਤਾ ਨੂੰ। ਸੋ ਕੁੱਲ ਮਿਲਾ ਕੇ ਕਿੱਲੀ ਚਾਹਲਾਂ ਮੈਦਾਨ ਦੇ ਵਿੱਚ shiromani akali dal ਦੀ ਇਹ ਇਤਿਹਾਸਕ ਰੈਲੀ, ਜਿੱਥੇ shiromani akali dal ਦੇ ਸੌ ਸਾਲਾ ਸਥਾਪਨਾ ਦਿਵਸ ਨੂੰ ਸਮਰਪਿਤ ਹੋਈ ਹੈ, ਨਾਲ ਦੀ ਨਾਲ ਵੀਹ ਸੌ ਬਾਈ ਵਿਧਾਨ ਸਭਾ ਚੋਣਾਂ ਦੇ ਵਾਸਤੇ ਅਕਾਲੀ ਦਲ ਦੇ ਵਰਕਰਾਂ ਦੇ ਵਿੱਚ, ਆਗੂਆਂ ਦੇ ਵਿੱਚ ਇੱਕ ਨਵਾਂ ਜੋਸ਼ ਭਰਦੀ ਨਜ਼ਰ ਆਈ ਹੈ। ਕੈਮਰਾ ਪਰਸਨ ਜਗਰੂਪ ਦੇ ਨਾਲ ਪਤਰਸ ਮਸੀਹ, PTC News, ਕਿੱਲੀ ਚਾਲ, ਮੋਗਾ।